ਇਹ ਸ਼ੀਸ਼ੇ ਦੇ ਨਾਲ ਵੱਜ ਵੱਜ ਕੇ, ਵੱਜ ਵੱਜ ਕੇ ਬਹੁਤ ਬੁਰਾ ਹਾਲ ਹੋਇਆ।
ਹੋਇਆ ਇਹ ਹੈ ਵੀ ਅਸੀਂ ਬੈਠੇ ਤੇ ਆਰਾਮ ਨਾਲ ਤੇ ਕਸਟਮਰ ਨੂੰ ਸਮਾਨ ਦੇ ਰਹੇ ਤੇ ਪਤਾ ਨਹੀਂ ਲੱਗਿਆ ਇੱਕਦਮ ਧਾੜ ਕਰਦੀ ਕੋਈ ਟੁੱਟਣ ਦੀ ਆਵਾਜ਼ ਆਈ, ਜਿਵੇਂ ਕੋਈ ਬਿਲਡਿੰਗ ਗਿਰ ਗਈ ਹੁੰਦੀ। ਜਦ ਅਸੀਂ ਦੇਖਿਆ ਤਾਂ ਇੱਕ ਜੰਗਲੀ ਜੀਵ ਸਾਂਬਰ ਜਿਹਨੂੰ ਕਹਿ ਰਹੇ, ਉਹ ਸ਼ੀਸ਼ੇ ਦੇ ਵਿੱਚ ਵੱਜ ਕੇ ਨਾ ਸਿੱਧਾ ਹੀ ਦੁਕਾਨ ਦੇ ਅੰਦਰ ਵੜ ਗਿਆ, ਘੁਸ ਗਿਆ। ਤੇ ਬੇਟਾ ਸਾਡਾ ਕੰਮ ਕਰ ਰਿਹਾ ਤਾਂ ਉਹ ਨੱਠ ਕੇ ਪਿਛਲੇ ਪਾਸੇ ਚਲ ਗਿਆ ਤੇ ਉਹ ਸਾਂਬਰ ਸਾਹਮਣੇ ਵਾਲੇ ਸ਼ੀਸ਼ੇ ਪਰ ਉਹਨੇ ਸਿਰ ਸਿਰ ਮਾਰ ਮਾਰ ਕੇ ਉੱਤੇ ਖੂਨ ਕੱਢ ਦਿੱਤਾ। ਤੇ ਚਲੋ ਉਹਦੇ ਬਾਅਦ ਫਿਰ ਮੈਂ ਇੱਧਰੋਂ ਗਿਆ ਤੇ ਜਾਣ ਤੇ ਬਾਅਦ ਫਿਰ ਮੈਂ ਉਹਨੂੰ ਪਤਿਆ ਕੇ ਮਾੜਾ ਮੋਟਾ ਜੋ ਵੀ ਹੈ ਰੱਬ ਦਾ ਨਾਮ ਲੈ ਕੇ ਉਹਨੂੰ ਇੱਦਾਂ ਹੀ ਪਿੱਛੇ ਨੂੰ ਭੇਜ ਦਿੱਤਾ, ਉਹ ਫਿਰ ਬੈਕ ਚਲ ਗਿਆ। ਹੁਣ ਇਹ ਨਹੀਂ ਪਤਾ ਉਹ ਕਿੱਥੇ ਹੈ। ਫਿਲਹਾਲ ਤਾਂ ਇਹੀ ਘਟਨਾ ਹੋਈ, ਬਾਕੀ ਨੁਕਸਾਨ ਇਹ ਹੋਇਆ ਥੋੜ੍ਹਾ ਬਹੁਤਾ ਹੋਇਆ, ਇਹ ਨੁਕਸਾਨ ਤਾਂ ਹੋਇਆ, ਇਹ ਕਾਫੀ ਹੋਇਆ, ਥੋੜ੍ਹਾ ਹੀ ਬਹੁਤਾ ਵੀ ਰੱਖ ਲਓ। ਦੇਖਦੇ ਹਾਂ, ਕੋਈ ਜੈਕਟਾਂ ਜੂਕਟਾਂ ਦੇ ਉੱਪਰ ਕਾਫੀ ਮਿੱਟੀ ਮੁੱਟੀ ਲੱਗ ਗਈ, ਮੈਲੇ ਹੋ ਗਏ, ਸ਼ੀਸ਼ਾ ਟੁੱਟ ਗਿਆ, ਇੱਕ ਫਰੰਟ ਵਾਲਾ ਸ਼ੀਸ਼ਾ ਖਰਾਬ ਹੋ ਗਿਆ। ਦੇਖਦੇ ਹਾਂ ਕਿੰਨਾ ਕੁ ਹੋਇਆ, ਪਰ ਫਿਰ ਵੀ ਮੈਂ ਤਾਂ ਇਹੀ ਕਹਾਂਗਾ ਵੀ ਮਹਾਰਾਜ ਦੇ ਦਿਨ ਚੱਲਦੇ ਵਾਹਿਗੁਰੂ ਜੀ ਦੇ ਤੇ ਉਹਨਾਂ ਨੇ ਹੱਥ ਦੇ ਕੇ ਰੱਖ ਲਏ। ਤੇ ਉਹ ਜੈ ਸ਼੍ਰੀ ਰਾਮ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸ਼ੀਸ਼ੇ ਦੇ ਨਾਲ ਵੱਜ ਵੱਜ ਕੇ, ਵੱਜ ਵੱਜ ਕੇ ਬਹੁਤ ਬੁਰਾ ਹਾਲ ਹੋਇਆ।
ਹੋਇਆ ਇਹ ਹੈ ਵੀ ਅਸੀਂ ਬੈਠੇ ਤੇ ਆਰਾਮ ਨਾਲ ਤੇ ਕਸਟਮਰ ਨੂੰ ਸਮਾਨ ਦੇ ਰਹੇ ਤੇ ਪਤਾ ਨਹੀਂ ਲੱਗਿਆ ਇੱਕਦਮ ਧਾੜ ਕਰਦੀ ਕੋਈ ਟੁੱਟਣ ਦੀ ਆਵਾਜ਼ ਆਈ, ਜਿਵੇਂ ਕੋਈ ਬਿਲਡਿੰਗ ਗਿਰ ਗਈ ਹੁੰਦੀ। ਜਦ ਅਸੀਂ ਦੇਖਿਆ ਤਾਂ ਇੱਕ ਜੰਗਲੀ ਜੀਵ ਸਾਂਬਰ ਜਿਹਨੂੰ ਕਹਿ ਰਹੇ, ਉਹ ਸ਼ੀਸ਼ੇ ਦੇ ਵਿੱਚ ਵੱਜ ਕੇ ਨਾ ਸਿੱਧਾ ਹੀ ਦੁਕਾਨ ਦੇ ਅੰਦਰ ਵੜ ਗਿਆ, ਘੁਸ ਗਿਆ। ਤੇ ਬੇਟਾ ਸਾਡਾ ਕੰਮ ਕਰ ਰਿਹਾ ਤਾਂ ਉਹ ਨੱਠ ਕੇ ਪਿਛਲੇ ਪਾਸੇ ਚਲ ਗਿਆ ਤੇ ਉਹ ਸਾਂਬਰ ਸਾਹਮਣੇ ਵਾਲੇ ਸ਼ੀਸ਼ੇ ਪਰ ਉਹਨੇ ਸਿਰ ਸਿਰ ਮਾਰ ਮਾਰ ਕੇ ਉੱਤੇ ਖੂਨ ਕੱਢ ਦਿੱਤਾ। ਤੇ ਚਲੋ ਉਹਦੇ ਬਾਅਦ ਫਿਰ ਮੈਂ ਇੱਧਰੋਂ ਗਿਆ ਤੇ ਜਾਣ ਤੇ ਬਾਅਦ ਫਿਰ ਮੈਂ ਉਹਨੂੰ ਪਤਿਆ ਕੇ ਮਾੜਾ ਮੋਟਾ ਜੋ ਵੀ ਹੈ ਰੱਬ ਦਾ ਨਾਮ ਲੈ ਕੇ ਉਹਨੂੰ ਇੱਦਾਂ ਹੀ ਪਿੱਛੇ ਨੂੰ ਭੇਜ ਦਿੱਤਾ, ਉਹ ਫਿਰ ਬੈਕ ਚਲ ਗਿਆ। ਹੁਣ ਇਹ ਨਹੀਂ ਪਤਾ ਉਹ ਕਿੱਥੇ ਹੈ। ਫਿਲਹਾਲ ਤਾਂ ਇਹੀ ਘਟਨਾ ਹੋਈ, ਬਾਕੀ ਨੁਕਸਾਨ ਇਹ ਹੋਇਆ ਥੋੜ੍ਹਾ ਬਹੁਤਾ ਹੋਇਆ, ਇਹ ਨੁਕਸਾਨ ਤਾਂ ਹੋਇਆ, ਇਹ ਕਾਫੀ ਹੋਇਆ, ਥੋੜ੍ਹਾ ਹੀ ਬਹੁਤਾ ਵੀ ਰੱਖ ਲਓ। ਦੇਖਦੇ ਹਾਂ, ਕੋਈ ਜੈਕਟਾਂ ਜੂਕਟਾਂ ਦੇ ਉੱਪਰ ਕਾਫੀ ਮਿੱਟੀ ਮੁੱਟੀ ਲੱਗ ਗਈ, ਮੈਲੇ ਹੋ ਗਏ, ਸ਼ੀਸ਼ਾ ਟੁੱਟ ਗਿਆ, ਇੱਕ ਫਰੰਟ ਵਾਲਾ ਸ਼ੀਸ਼ਾ ਖਰਾਬ ਹੋ ਗਿਆ। ਦੇਖਦੇ ਹਾਂ ਕਿੰਨਾ ਕੁ ਹੋਇਆ, ਪਰ ਫਿਰ ਵੀ ਮੈਂ ਤਾਂ ਇਹੀ ਕਹਾਂਗਾ ਵੀ ਮਹਾਰਾਜ ਦੇ ਦਿਨ ਚੱਲਦੇ ਵਾਹਿਗੁਰੂ ਜੀ ਦੇ ਤੇ ਉਹਨਾਂ ਨੇ ਹੱਥ ਦੇ ਕੇ ਰੱਖ ਲਏ। ਤੇ ਉਹ ਜੈ ਸ਼੍ਰੀ ਰਾਮ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸ਼ੀਸ਼ੇ ਦੇ ਨਾਲ ਵੱਜ ਵੱਜ ਕੇ, ਵੱਜ ਵੱਜ ਕੇ ਬਹੁਤ ਬੁਰਾ ਹਾਲ ਹੋਇਆ।
ਹੋਇਆ ਇਹ ਹੈ ਵੀ ਅਸੀਂ ਬੈਠੇ ਤੇ ਆਰਾਮ ਨਾਲ ਤੇ ਕਸਟਮਰ ਨੂੰ ਸਮਾਨ ਦੇ ਰਹੇ ਤੇ ਪਤਾ ਨਹੀਂ ਲੱਗਿਆ ਇੱਕਦਮ ਧਾੜ ਕਰਦੀ ਕੋਈ ਟੁੱਟਣ ਦੀ ਆਵਾਜ਼ ਆਈ, ਜਿਵੇਂ ਕੋਈ ਬਿਲਡਿੰਗ ਗਿਰ ਗਈ ਹੁੰਦੀ। ਜਦ ਅਸੀਂ ਦੇਖਿਆ ਤਾਂ ਇੱਕ ਜੰਗਲੀ ਜੀਵ ਸਾਂਬਰ ਜਿਹਨੂੰ ਕਹਿ ਰਹੇ ਉਹ ਸ਼ੀਸ਼ੇ ਦੇ ਵਿੱਚ ਵੱਜ ਕੇ ਨਾ ਸਿੱਧਾ ਹੀ ਦੁਕਾਨ ਦੇ ਅੰਦਰ ਵੜ ਗਿਆ, ਘੁਸ ਗਿਆ। ਤੇ ਬੇਟਾ ਸਾਡਾ ਕੰਮ ਕਰ ਰਿਹਾ ਤਾਂ ਉਹ ਨੱਠ ਕੇ ਪਿਛਲੇ ਪਾਸੇ ਚਲ ਗਿਆ ਤੇ ਉਹ ਸਾਂਬਰ ਸਾਹਮਣੇ ਵਾਲੇ ਸ਼ੀਸ਼ੇ ਪਰ ਉਹਨੇ ਸਿਰ ਸਿਰ ਮਾਰ ਮਾਰ ਕੇ ਉੱਤੇ ਖੂਨ ਕੱਢ ਦਿੱਤਾ। ਤੇ ਚਲੋ ਉਹਦੇ ਬਾਅਦ ਫਿਰ ਮੈਂ ਇੱਧਰੋਂ ਗਿਆ ਤੇ ਜਾਣ ਤੇ ਬਾਅਦ ਫਿਰ ਮੈਂ ਉਹਨੂੰ ਪਤਿਆ ਕੇ ਮਾੜਾ ਮੋਟਾ ਜੋ ਵੀ ਹੈ ਰੱਬ ਦਾ ਨਾਮ ਲੈ ਕੇ ਉਹਨੂੰ ਇੱਦਾਂ ਹੀ ਪਿੱਛੇ ਨੂੰ ਭੇਜ ਦਿੱਤਾ, ਉਹ ਫਿਰ ਬੈਕ ਚਲ ਗਿਆ। ਹੁਣ ਇਹ ਨਹੀਂ ਪਤਾ ਉਹ ਕਿੱਥੇ ਹੈ। ਫਿਲਹਾਲ ਤਾਂ ਇਹੀ ਘਟਨਾ ਹੋਈ, ਬਾਕੀ ਨੁਕਸਾਨ ਤੇ ਹੋਇਆ ਥੋੜ੍ਹਾ ਬਹੁਤਾ ਹੋਇਆ, ਇਹ ਨੁਕਸਾਨ ਤਾਂ ਹੋਇਆ, ਇਹ ਕਾਫੀ ਹੋਇਆ, ਥੋੜ੍ਹਾ ਹੀ ਬਹੁਤਾ ਵੀ ਰੱਖ ਲਓ। ਦੇਖਦੇ ਹਾਂ, ਕੋਈ ਜੈਕਟਾਂ ਜੂਕਟਾਂ ਦੇ ਉੱਪਰ ਕਾਫੀ ਮਿੱਟੀ ਮੁੱਟੀ ਲੱਗ ਗਈ, ਮੈਲੇ ਹੋ ਗਏ, ਸ਼ੀਸ਼ਾ ਟੁੱਟ ਗਿਆ, ਇੱਕ ਫਰੰਟ ਵਾਲਾ ਸ਼ੀਸ਼ਾ ਖਰਾਬ ਹੋ ਗਿਆ। ਦੇਖਦੇ ਹਾਂ ਕਿੰਨਾ ਕੁ ਹੋਇਆ, ਪਰ ਫਿਰ ਵੀ ਮੈਂ ਤਾਂ ਇਹੀ ਕਹਾਂਗਾ ਵੀ ਮਹਾਰਾਜ ਦੇ ਦਿਨ ਚੱਲਦੇ ਵਾਹਿਗੁਰੂ ਜੀ ਦੇ, ਤੇ ਉਹਨਾਂ ਨੇ ਹੱਥ ਦੇ ਕੇ ਰੱਖ ਲਏ। ਤੇ ਉਹ ਜੈ ਸ਼੍ਰੀ ਰਾਮ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।